ਚਰਨਪਾਲ ਸਿੰਘ ਜੀ, ਅੱਜ ਜਿਹੜਾ ਕੇਸ ਲੈ ਕੇ ਅਸੀਂ high court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਉਹਦੇ ਉੱਤੇ ਕੀ ਗੱਲਬਾਤ ਹੋਈ ਹੈ, ਕੀ ਯਾਨੀ ਅੱਗੇ ਜਿਹੜੀ ਕਾਰਵਾਈ ਹੋਏਗੀ, ਕੀ ਇਹ ਨੌਜਵਾਨ ਆਪਣੇ ਇਮਤਿਹਾਨਾਂ ਦੇ ਵਿੱਚ ਜਿਹੜੇ ਧਾਰਮਿਕ ਚਿੰਨ੍ਹ ਉਹ ਪਾ ਕੇ ਜਾ ਸਕਣਗੇ ਜਾਂ ਨਹੀਂ ਪਾ ਕੇ ਜਾ ਸਕਣਗੇ, ਉਸ ਦੇ ਬਾਰੇ ਸਾਨੂੰ ਦੱਸਿਆ ਜਾਵੇ ਵੀ ਕੀ ਅੱਜ ਹੋਇਆ।
ਸਿੱਖ ਨੌਜਵਾਨ ਆਪਣੇ ਕਕਾਰ ਪਹਿਨ ਕੇ ਐਗਜ਼ਾਮੀਨੇਸ਼ਨ 'ਚ ਅਪੀਅਰ ਹੋ ਸਕਦੇ ਨੇ। ਜਿਹੜੀ ਕੰਡੀਸ਼ਨ ਦੇ ਵਿੱਚ ਇਹ ਰੋਕ HPSC, Haryana Public Service Commission ਨੇ ਲਗਾਈ ਸੀ, ਜੋ ਐਗਜ਼ਾਮ ਕੱਲ੍ਹ ਹੋਣ ਜਾ ਰਿਹਾ, high court ਨੇ ਉਸ 'ਤੇ ਰੋਕ ਲਗਾਤੀ ਹੈ ਔਰ ਜਿੰਨੇ ਵੀ ਕੈਂਡੀਡੇਟਸ ਨੇ, ਜਿਹੜੇ ਸਿੱਖ ਕੈਂਡੀਡੇਟਸ ਨੇ, ਉਹਨਾਂ ਨੂੰ ਇੱਕ ਘੰਟਾ ਪਹਿਲਾਂ ਐਗਜ਼ਾਮ 'ਚ ਪਹੁੰਚਣ ਲਈ ਕਿਹਾ ਗਿਆ, ਤਾਂ ਜੋ ਅਗਰ ਸਟੇਟ ਨੇ ਉਹਨਾਂ ਨੂੰ ਸਕਰੂਟਨਾਈਜ਼ ਕਰਨਾ, ਕਿਉਂਕਿ ਸਟੇਟ ਦਾ, ਹਰਿਆਣਾ ਸਰਕਾਰ ਅਤੇ HPSC ਦਾ ਇਹ ਕਹਿਣਾ ਸੀ ਕਿ ਸਾਨੂੰ ਸ਼ੱਕ ਹੈ ਵੀ ਸ੍ਰੀ ਸਾਹਿਬ ਕਿਰਪਾਨ ਅਤੇ ਕੜੇ ਦੇ ਵਿੱਚ ਇਹ ਡਿਵਾਈਸ ਲੈ ਕੇ ਜਾ ਸਕਦੇ ਨੇ, ਜਿਹੜਾ ਕਿ ਹੁਣ ਤੱਕ ਕਦੀ ਨਹੀਂ ਹੋਇਆ। ਡਿਵਾਈਸ ਨਕਲ ਮਾਰਨ ਲਈ ਜਾਂ ਇਲੀਗਲ ਮੀਨ ਦਾ ਡਿਵਾਈਸ ਯੂਜ਼ ਕਰ ਸਕਦੇ ਨੇ ਔਰ ਉਹਨੂੰ ਸਕਰੂਟਨਾਈਜ਼ ਕਰਨ ਲਈ ਇੱਕ ਘੰਟਾ ਪਹਿਲਾਂ ਕੈਂਡੀਡੇਟ ਪਹੁੰਚ ਜਾਣਗੇ। ਅਗਰ ਉਹਨਾਂ ਨੂੰ ਲੱਗਦਾ ਕੋਈ ਉਹਦੇ ਵਿੱਚ ਕੋਈ ਆਬਜੈਕਟਿਵ ਸਬਸਟਾਂਸ ਹੈ, ਉਹਦਾ ਪ੍ਰੂਫ ਦੇ ਕੇ ਤਾਂ ਉਹਨੂੰ ਰੋਕ ਸਕਦੇ ਨੇ ਕੈਂਡੀਡੇਟ। ਅਦਰਵਾਈਜ਼ ਹੋਰ ਸਿੱਖ ਨੂੰ ਕਿਸੇ ਨੂੰ ਕਿਰਪਾਨ ਪਾਉਣ ਤੇ ਕੜਾ ਪਾਉਣ ਤੋਂ ਨਹੀਂ ਰੋਕਿਆ ਜਾ ਸਕਦਾ while appearing in the examination to be held for tomorrow.
ਤੇ ਇਹ ਅਕਸਰ ਇਹੋ ਜਿਹੇ ਮਾਮਲੇ ਜਿਹੜੇ ਆ ਕਿ ਉੱਠਦੇ ਰਹਿੰਦੇ ਨੇ, ਤੇ ਕੀ ਅੱਜ ਜਿਹੜੀ ਪਟੀਸ਼ਨ ਤੁਸੀਂ ਦਾਇਰ ਕੀਤੀ ਗਈ ਸੀਗੀ ਤੇ ਉਹਦੇ ਉੱਤੇ ਕੋਈ ਖਾਸ ਗੱਲ ਕਹੀ ਹੈ ਜੱਜ ਸਾਹਿਬ ਵੱਲੋਂ, ਕੋਈ ਖਾਸ ਟਿੱਪਣੀ ਕੀਤੀ ਗਈ ਹੈ ਜਿਹੜੀ ਕਿ ਨੌਜਵਾਨਾਂ ਵਿਦਿਆਰਥੀਆਂ ਦੇ ਵਿੱਚ ਇੱਕ ਉਹ ਬਿਲਕੁਲ ਜਿਹੜੀ ਹੈ ਕਿ ਇੱਕ ਭਰੋਸੇਯੋਗ ਹੋ ਚੁੱਕੇ?
ਸਿੱਖ ਨੌਜਵਾਨਾਂ ਲਈ ਬਿਲਕੁਲ ਭਰੋਸੇਯੋਗ ਪਟੀਸ਼ਨ ਜਿਹੜੀ ਆ ਮੇਰੇ ਵੱਲੋਂ ਦਾਇਰ ਕੀਤੀ ਗਈ ਸੀ, Charanpal Singh Bagri versus State of Haryana, ਜਿਸ ਦੇ ਵਿੱਚ ਸਿਰਫ ਇਹ ਐਗਜ਼ਾਮੀਨੇਸ਼ਨ ਲਈ ਨਹੀਂ, ਇਹ ਮੰਗਿਆ ਗਿਆ ਕਿ government, state government, central government ਇੱਕ ਲਾਅ ਇਨੈਕਟ ਕਰੇ ਜਿਸ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਕੋਈ ਇੱਦਾਂ ਦੀ ਰਿਸਟ੍ਰਿਕਸ਼ਨ, ਜਿਹੜੇ ਪੰਜ ਕਕਾਰ ਨੇ, ਪਹਿਨਣ ਤੋਂ ਰੋਕਿਆ ਨਾ ਜਾ ਸਕੇ। ਇੱਥੋਂ ਤੱਕ ਨਹੀਂ ਕਿ ਐਗਜ਼ਾਮ ਹੀ ਦੇਣਾ, ਕੱਲ੍ਹ ਜਾ ਕੇ ਰਿਕਰੂਟਮੈਂਟ ਹੋਣੀ ਹੈ, ਕੱਲ੍ਹ ਕੋਈ ਸਿਲੈਕਸ਼ਨ ਹੋਣੀ ਹੈ, ਉੱਥੇ ਜਾ ਕੇ ਕੋਈ ਇਹ ਇੱਦਾਂ ਦੀ ਕੰਡੀਸ਼ਨ ਲਗਾ ਸਕਦੇ ਨੇ। ਉਹ ਵੀ ਪਟੀਸ਼ਨ ਦੇ ਵਿੱਚ ਮੰਗਿਆ ਗਿਆ ਕਿ ਕੱਲ੍ਹ ਨੂੰ ਜਦੋਂ ਕੋਈ ਰਿਕਰੂਟਮੈਂਟ ਹੋਣੀ ਹੈ ਜਾਂ ਕੋਈ ਸਿਲੈਕਸ਼ਨ ਹੋਣੀ ਹੈ, ਸਿੱਖਾਂ ਨੂੰ ਪੰਜ ਕਕਾਰ ਪਾਉਣ ਤੋਂ ਕੋਈ ਨਹੀਂ ਰੋਕ ਸਕਦਾ, ਨਾ ਰੋਕਿਆ ਜਾਵੇ। ਇਹਨਾਂ ਦਾ ਸੰਵਿਧਾਨਿਕ ਹੱਕ ਹੈ। ਇਹ ਤਾਂ ਇੱਕ ਇੰਪੈਡੀਮੈਂਟ ਜਿਹੜਾ ਹੈ ਇਹ ਕ੍ਰੀਏਟ ਕੀਤਾ ਜਾ ਰਿਹਾ ਅਗੇਂਸਟ ਮਿਨੋਰਿਟੀ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਬਦਕਿਸਮਤੀ ਨਾਲ ਇਹ ਹੋ ਰਿਹਾ ਵਿਦ the minority, ਜਿਸ ਦੇ ਸੈਕਰੀਫਾਈਸਸ ਨੂੰ ਇਹ ਪੂਰਾ ਕੰਟਰੀ ਇਗਨੋਰ ਕਰ ਰਿਹਾ ਇਹ ਇੱਦਾਂ ਦੀਆਂ ਐਕਟੀਵਿਟੀਜ਼ ਕਰਕੇ।
ਕੀ ਉਹ ਥੋੜ੍ਹਾ ਦਿਖਾਇਆ ਜਾ ਸਕਦਾ ਕਿ ਜਿਹੜਾ ਪਟੀਸ਼ਨ ਦੇ ਵਿੱਚ ਕੀ ਕੁਝ ਲਿਖਿਆ ਗਿਆ ਸੀਗਾ?
ਹਾਂ, ਪਟੀਸ਼ਨ ਦੀ ਪ੍ਰੇਅਰ ਤੁਸੀਂ ਇਸ ਵਿੱਚ ਅਗਰ if you want to show by way of this video recording, you may see the prayer, ਜਿਸ ਦੇ ਵਿੱਚ ਇਹ ਵੀ ਮੰਗਿਆ ਗਿਆ ਕਿ ਕੋਰਟ ਸਟੇਟ ਨੂੰ ਅਨੈਕਟਮੈਂਟ ਕਰਨ ਲਈ ਲਾਅ ਬਣਾਵੇ ਕਿ ਸਿੱਖ ਆਪਣਾ ਪੰਜੇ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ ਇਹ ਪਾ ਕੇ ਇੰਟਰਵਿਊ ਦੇ ਵਿੱਚ ਵੀ, ਐਗਜ਼ਾਮੀਨੇਸ਼ਨ ਦੇ, ਚਾਹੇ ਉਹ ਤੁਹਾਡੇ ਕੰਪੀਟੀਟਿਵ ਐਗਜ਼ਾਮ ਨੇ, ਚਾਹੇ ਸਿਲੈਕਸ਼ਨ ਐਗਜ਼ਾਮੀਨੇਸ਼ਨ ਨੇ, ਚਾਹੇ ਅਪੁਆਇੰਟਮੈਂਟ ਆ, ਰਿਕਰੂਟਮੈਂਟ ਆ, ਸਿਲੈਕਸ਼ਨ ਹੈ, ਕਿਸੇ ਵੀ ਡਿਪਾਰਟਮੈਂਟ 'ਚ ਹੋਵੇ। ਇਹ ਨਹੀਂ ਕਿ ਵੀ ਬਸ ਸਿਰਫ HPSC, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕਿਸੇ ਵੀ ਥਾਂ 'ਤੇ ਹੁੰਦੀ ਹੈ। ਤਾਂ ਹੁਣ ਸਿੱਖਾਂ ਨੂੰ ਮਤਲਬ ਜਿਹੜਾ ਮੋਟਰ ਵਹੀਕਲ ਐਕਟ ਦੇ ਵਿੱਚ ਹੈਲਮਟ ਪਹਿਨਣ ਤੋਂ ਐਗਜ਼ੰਪਸ਼ਨ ਹੈ, ਜਿਹੜਾ ਸਿੱਖ ਟਰਬਨ ਬੀਅਰਿੰਗ ਸਿੱਖ ਹੈ, ਉਹ ਐਗਜ਼ੰਪਸ਼ਨ ਹੈ, ਉਹਨੂੰ ਹੈਲਮਟ ਪਹਿਨਣ ਦੀ ਜ਼ਰੂਰਤ ਨਹੀਂ। ਸਿਮੀਲਰਲੀ ਜਦੋਂ ਸਿੱਖ ਜਿਹੜਾ ਇੱਕ ਬੈਪਟਾਈਜ਼ ਸਿੱਖ ਹੈ, ਜਿਹੜਾ ਗੁਰਸਿੱਖ ਹੈ, ਅੰਮ੍ਰਿਤਧਾਰੀ ਸਿੱਖ ਹੈ, ਉਹਨੂੰ ਕਿੱਦਾਂ ਤੁਸੀਂ ਕਿਰਪਾਨ ਲਾਉਣ ਤੋਂ ਉਹ ਵੀ ਇੰਡੀਆ ਦੇ ਵਿੱਚ ਰੋਕੋਗੇ? ਫੋਰਨ ਕੰਟਰੀ ਦੇ ਵਿੱਚ ਕੈਨੇਡਾ ਦਾ ਮੈਂ ਸਾਈਟ ਕੀਤਾ, ਜਿੱਥੇ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਆ ਕੈਨੇਡਾ ਦੀ ਕਿ ਵੀ ਸਿੱਖ ਬੀਅਰ ਕਰ ਸਕਦਾ ਹੈ
ਤਾਂ ਚਿੰਨ੍ਹ ਪਾ ਕੇ ਆਪ।
ਕਿਰਪਾਨ। ਅਸੀਂ ਤਾਂ ਇੰਡੀਆ ਦੇ ਵਿੱਚ ਹੀ ਇੱਦਾਂ ਦਾ ਕੁਝ ਹੋਣ ਲੱਗ ਗਿਆ, ਫਿਰ ਤਾਂ ਆਇਡੈਂਟੀਟੀ ਖਤਮ ਕਰਨ ਦਾ ਕੰਮ ਹੈ ਸਿੱਖੀਜ਼ਮ ਦਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ।
ਤੇ ਚਰਨਪਾਲ ਜੀ, ਇਸ ਦੇ ਵਿੱਚ ਇੱਕ ਹੋਰ ਵੀ ਗੱਲ ਜਾਣੀ ਕਿ ਅਸੀਂ ਜਾਣਨੀ ਚਾਹਾਂਗੇ, ਕੀ ਕਦੇ ਸੁਪਰੀਮ ਕੋਰਟ ਵੱਲੋਂ ਵੀ ਐਸੇ ਕੋਈ ਆਦੇਸ਼ ਹੋਏ ਨੇ ਕਿ ਵੀ ਜਿਹਦੇ ਵਿੱਚ ਸਿੱਖ ਇੱਕ ਜਿਹੜਾ ਗੁਰਸਿੱਖ ਹੋਵੇ, ਉਹ ਆਪਣੇ ਧਾਰਮਿਕ ਚਿੰਨ੍ਹ ਪਾ ਕੇ ਆਪਣੇ ਜਿੱਥੇ ਵੀ ਕੋਈ ਐਗਜ਼ਾਮ ਦੇਣ ਜਾਣਾ ਤੇ ਜਾ ਸਕਦਾ ਤੇ ਵੀ ਉਹਨੂੰ ਕੋਈ ਰੋਕ ਨਹੀਂ ਸਕਦਾ? ਕਦੇ ਕੋਈ ਸੁਪਰੀਮ ਕੋਰਟ ਤੋਂ ਵੀ ਇਸ ਤਰ੍ਹਾਂ ਦੀ ਹੋਈ?
ਸੁਪਰੀਮ ਕੋਰਟ ਦੀ ਕੋਈ ਜੱਜਮੈਂਟ ਮੇਰੀ ਨੌਲੇਜ 'ਚ ਨਹੀਂ ਹੈ। ਦਿੱਲੀ high court ਦੀ ਇੱਕ ਜੱਜਮੈਂਟ ਸੀ, ਉਹ ਸਾਈਟ ਕੀਤੀ ਗਈ ਹੈ ਔਰ ਕੋਰਟ ਨੇ ਰਿਲਾਈ ਅਪੋਨ ਵੀ ਕੀਤਾ। ਉਸ ਜੱਜਮੈਂਟ ਨੂੰ ਮੱਦੇ ਨਜ਼ਰ ਰੱਖਦੇ ਹੀ ਅੱਜ ਦਾ ਇਹ ਐਡਾ ਆਰਡਰ ਹੋਇਆ, ਕਿਉਂਕਿ ਐਗਜ਼ਾਮ ਤਾਂ ਕੱਲ੍ਹ ਲਈ ਰੈਡੀ ਤਿਆਰ ਆ, ਅਦਰਵਾਈਜ਼ ਕੋਰਟ ਨਹੀਂ ਇੰਟਰਫੇਅਰ ਕਰਦਾ ਸੀ।
ਤੇ high court ਦਾ ਜਿਹੜਾ ਦਿੱਲੀ high court ਦਾ ਇਹ ਆਰਡਰ ਹੈਗਾ, ਉਸ ਦੇ ਬਾਰੇ ਥੋੜ੍ਹੀ ਸਾਨੂੰ ਚਾਨਣਾ ਪਾ ਸਕਦੇ ਹੋ?
ਦਿੱਲੀ high court ਦਾ ਜਿਹੜਾ ਜੱਜਮੈਂਟ ਹੈ, ਉਹਦੇ ਵਿੱਚ CBSE ਨੇ ਇੱਦਾਂ ਦੀ ਕੰਡੀਸ਼ਨ ਲਗਾਤੀ ਸੀ ਕਿ ਸਿੱਖ ਨਾ ਕਿਰਪਾਨ ਕੈਰੀ ਕਰ ਸਕਦਾ, ਨਾ ਕੜਾ ਪਹਿਨ ਸਕਦਾ ਐਗਜ਼ਾਮੀਨੇਸ਼ਨ 'ਚ ਜਾਣ ਦੇ ਟਾਈਮ। ਅਤੇ ਉੱਥੇ ਉਹ ਪਿਲ ਫਾਈਲ ਹੋਈ, ਦਿੱਲੀ high court ਦੇ ਡਿਵੀਜ਼ਨ ਬੈਂਚ ਨੇ ਡਿਸਾਈਡ ਕੀਤੀ। ਦਿੱਲੀ high court ਦੇ ਡਿਵੀਜ਼ਨ ਬੈਂਚ ਨੇ ਡਿਸਾਈਡ ਕੀਤਾ ਕਿ ਇਸ ਕੰਟਰੀ ਦੇ ਵਿੱਚ ਕੋਈ ਵੀ ਲਾਅ ਨਹੀਂ ਜਿਹੜਾ ਕਿ ਸਿੱਖਾਂ ਨੂੰ ਬੈਨ ਕਰਦਾ ਹੋਵੇ ਕਿਰਪਾਨ ਪਹਿਨਣ ਤੋਂ ਜਾਂ ਕੜਾ ਪਹਿਨਣ ਤੋਂ। CBSE ਦਾ ਇਹ ਕੰਡੀਸ਼ਨ ਲਾਉਣੀ ਵੀ ਐਗਜ਼ਾਮ ਦੇ ਵਿੱਚ ਇਹ ਕਿਰਪਾਨ ਦੇ ਵਿੱਚ ਕੋਈ ਗਲਤ ਡਿਵਾਈਸ ਲੈ ਕੇ ਜਾ ਸਕਦੇ ਹਾਂ ਅਸੀਂ, ਉਹਨੂੰ ਰਿਜੈਕਟ ਕਰਦੇ ਹਾਂ ਅਤੇ ਅਲਾਓ ਕੀਤਾ ਸੀ ਵੀ ਇਹਨਾਂ ਨੂੰ ਤੁਸੀਂ ਨਹੀਂ ਰੋਕ ਸਕਦੇ।
ਤੇ ਅੱਜ ਦਾ ਜਿਹੜਾ ਇਹ ਪਟੀਸ਼ਨ ਸੀਗੀ, ਕਿਹੜੇ ਜੱਜ ਸਾਹਿਬਾਨ ਦੇ ਕੋਲ ਇਹਦੀ ਜਿਹੜੀ ਆ ਕਿ ਸੁਣਵਾਈ ਹੋਈ?
ਇਹ ਜਸਟਿਸ R.K. Jain, Harnaresh Gill, division bench, ਦੋ ਜੱਜਾਂ ਦੀ ਬੈਂਚ ਦੇ ਪਿਲ ਦੇ ਫਾਰਮ ਦੇ ਵਿੱਚ ਮੇਰੇ ਨਾਂ ਤੋਂ ਚਰਨਪਾਲ ਸਿੰਘ ਬਾਗੜੀ ਤੋਂ ਫਾਈਲ ਕੀਤੀ ਗਈ ਹੈ ਅਤੇ ਇਹਦੀ ਨੈਕਸਟ ਡੇਟ 30th of April ਰੱਖੀ ਗਈ ਹੈ।
ਜਿਹਦੇ ਵਿੱਚ ਵੀ ਐਨੈਕਟਮੈਂਟ ਦੇ ਲਈ ਕੋਰਟ ਲੰਬੀ ਸੁਣਵਾਈ ਕਰੂਗਾ। ਫਿਲਹਾਲ ਟੈਂਪਰੇਰੀ ਰਿਲੀਫ ਤਾਂ ਦੇ ਦਿੱਤੀ ਹੈ ਵੀ ਕੱਲ੍ਹ ਦੇ ਐਗਜ਼ਾਮ 'ਚ ਅਪੀਅਰ ਹੋਣ, ਪਰ ਇੱਕ ਘੰਟਾ ਪਹਿਲਾਂ ਅਪੀਅਰ ਹੋਣਾ ਪਏਗਾ। ਸਰਕਾਰ ਨੂੰ ਵੀ, ਹਰਿਆਣਾ ਸਰਕਾਰ HPSC ਨੂੰ ਵੀ ਹਦਾਇਤ ਕੀਤੀ ਹੈ ਵੀ ਆਪਣੇ ਇਮੀਡੀਏਟਲੀ ਤੁਸੀਂ ਵੈਬਸਾਈਟ ਦੇ ਉੱਤੇ ਇਹ ਹਾਈਲਾਈਟ ਕਰੋ ਕਿ ਜਿੰਨੇ ਕੈਂਡੀਡੇਟਸ ਨੇ ਜਿਹੜੇ ਸਿੱਖ ਨੇ, ਉਹ ਇੱਕ ਘੰਟਾ ਪਹਿਲਾਂ ਪਹੁੰਚ ਜਾਣ, ਤਾਂ ਜੋ ਉਹਨਾਂ ਦੀ ਅਗਰ ਸਕਰੂਟਨਾਈ ਕਰਨੀ ਹੈ ਤਾਂ ਕੀਤੀ ਜਾ ਸਕੇ।
ਯਾਨੀ ਕਿ ਜੇ 9:30 ਵਜੇ ਪੇਪਰ ਹੈ ਤਾਂ ਜਿਹੜੇ ਸਿੱਖ ਨੇ ਉਹਨਾਂ ਨੂੰ 8:30 ਵਜੇ ਉੱਥੇ ਜਾਣੀ ਪਹੁੰਚਣਾ ਪਏਗਾ, ਲਗਭਗ ਇੱਕ ਘੰਟਾ।
ਕਿੰਨੇ ਟਾਈਮ ਤੇ ਐਗਜ਼ਾਮ?
10 ਵਜੇ ਐਗਜ਼ਾਮ ਸ਼ੁਰੂ ਹੈ ਜੀ।
ਅਗਰ 9:45 ਰਿਪੋਰਟਿੰਗ ਟਾਈਮ ਤੋਂ ਇੱਕ ਘੰਟਾ ਪਹਿਲਾਂ, ਅਗਰ 15 ਮਿੰਟ ਪਹਿਲਾਂ ਵੀ ਪਹੁੰਚਣਾ ਹੁੰਦਾ, ਜੇ 9:45 ਦਾ ਰਿਪੋਰਟਿੰਗ ਟਾਈਮ ਹੈ ਤਾਂ 8:45 ਪਹੁੰਚਣਾ ਹੋਣਾ
10 ਵਜੇ।
ਜੀ।
ਤਾਂ ਉਹ 8:45 ਵਜੇ ਪਹੁੰਚ ਕੇ ਆਪਣਾ ਉੱਥੇ ਸਕਰੂਟਨਾਈਜ਼।
ਤੇ ਜਿਹੜੀ ਅੱਜ ਪਟੀਸ਼ਨ 'ਤੇ ਸੁਣਵਾਈ ਹੋਈ ਆ, ਗੱਲਬਾਤ ਹੋਈ ਆ, ਜੋ ਤੁਸੀਂ ਆਪਣੀਆਂ ਜੱਜਮੈਂਟਾਂ ਰੱਖੀਆਂ ਨੇ, ਕੀ ਇਹ ਸਾਰਾ ਸੁਖਾਲਾ ਹੋ ਗਿਆ ਜਾਂ ਇਸ ਦੇ ਵਿੱਚ?
ਬਹੁਤ, ਦੇਖੋ, ਬਹੁਤ ਮੁਸ਼ਕਿਲ ਸੀ। ਡੇਢ ਘੰਟਾ ਦੀ ਸੁਣਵਾਈ ਤੋਂ ਬਾਅਦ ਕੋਰਟ ਐਗਰੀ ਕੀਤਾ ਇਸ ਕੰਟੈਂਸ਼ਨ ਦੇ ਨਾਲ। It is not a easy matter. I don't know, that is the court the work ਹੈ, I can't comment on that.
ਤੇ ਯਾਨੀ ਕਿ ਅੱਜ ਜਿਹੜਾ ਕਿ ਵੈਸੇ ਸ਼ਨੀਵਾਰ ਹੈ ਤੇ ਜਿਹੜੀ ਆ ਕਿ ਇਸ ਟਾਈਮ ਸ਼ਾਮ ਦੇ 5, 6:30 ਵੱਜ ਚੁੱਕੇ ਨੇ, ਤੇ ਜਿਹੜੀ ਇਹ ਲੱਗੀ ਹੈ ਕੀ ਵਿਸ਼ੇਸ਼ ਅਦਾਲਤ ਅੱਜ ਲੱਗੀ ਗਈ ਸੀ?
ਵਿਸ਼ੇਸ਼ ਅਦਾਲਤ ਲੱਗੀ ਆ, ਆਨਰੇਬਲ ਚੀਫ ਜਸਟਿਸ ਦੇ ਆਰਡਰਸ ਦੇ ਨਾਲ 6th DB constitute ਕੀਤੀ ਗਈ ਹੈ, ਕਿਉਂਕਿ ਫਸਟ 5 ਡੀਬੀਜ਼ ਅਵੇਲੇਬਲ ਨਹੀਂ ਸੀਗੀਆਂ, ਤੋਂ 6 ਜਿਹੜੇ ਡੀਬੀ ਸੀ ਅਵੇਲੇਬਲ ਸੀ, ਤਾਂ ਉਹ ਸਪੈਸ਼ਲੀ ਤੌਰ ਤੇ ਬਾਈ ਆਰਡਰ ਕਨਸਟੀਟਿਊਟ ਹੋ ਕੇ ਸਿਰਫ ਇਸੇ ਕੋਰਟ, ਇਸੇ ਕੇਸ ਦੀ ਸੁਣਵਾਈ ਹੋਈ ਹੈ ਪੂਰੀ ਕੋਰਟ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਜਿਹੜੀ ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਤੇ ਅਸੀਂ ਆਸ ਕਰਾਂਗੇ ਹੋਰ ਵੀ ਜੋ ਇਸ ਮਾਮਲੇ ਵਿੱਚ ਕੋਈ ਨਵੀਂ ਪੈਰਵਾਈ ਕੀਤੀ ਜਾਏਗੀ ਤੇ ਜੋ ਅਦਾਲਤੀ ਹੁਕਮ ਹੋਣਗੇ ਉਹਨਾਂ ਦੇ ਬਾਅਦ ਚਰਨਪਾਲ ਜੀ ਤੁਸੀਂ ਜ਼ਰੂਰ ਸਾਨੂੰ ਜਾਣਕਾਰੀ ਦਿਓ ਕਿ ਅਸੀਂ ਧੰਨਵਾਦ ਕਰਦੇ ਕਿ।
ਜੀ। ਦੂਜਾ ਇੱਕ ਹੋਰ ਤੁਹਾਡੀ ਜਾਣਕਾਰੀ ਲਈ ਤੇ ਜੋ ਵੀ ਆਡੀਅੰਸ ਨੇ ਲਾਈਵ ਸੁਣ ਰਹੇ ਨੇ ਇਸ ਕੇਸ ਨੂੰ, ਇੱਕ ਸੇਮ ਕੇਸ ਜਿਹੜਾ ਕਿ ਟਰਬਨ, ਇੱਕ ਸਾਈਕਲਿੰਗ ਐਸੋਸੀਏਸ਼ਨ ਨੇ ਸਿੱਖਾਂ ਨੂੰ ਟਰਬਨ ਪਹਿਨਣ ਤੋਂ ਮਨਾਹੀ ਕਰਤੀ ਸੀ, ਹੈਲਮਟ ਪਹਿਨਣਾ ਜ਼ਰੂਰੀ ਕਰਤਾ ਸੀ ਪ੍ਰਾਈਵੇਟ ਆਰਗੇਨਾਈਜੇਸ਼ਨ ਨੇ, ਉਹ ਕੇਸ ਵੀ ਸੁਪਰੀਮ ਕੋਰਟ ਤੱਕ ਮੈਂ ਬਾਈ ਨੇਮ ਪਾਰਟੀ ਹੋ ਕੇ ਮਤਲਬ ਕੰਟੈਸਟ ਕੀਤਾ, ਜਿਹਦੇ ਵਿੱਚ ਲਾਸਟ ਕਨਕਲੂਡਿੰਗ ਟਾਈਮ ਤੇ ਡਿਟੇਲਸ ਦੇ ਵਿੱਚ ਆਰਗੂਮੈਂਟ ਸੁਣਨ ਤੋਂ ਬਾਅਦ ਕਿ ਵੀ ਜਦੋਂ ਫੋਰਨ ਕੰਟਰੀ ਜਿੱਥੇ ਕਿ ਇੱਕ ਸਿੱਖ ਫੋਰਨਰ ਹੈ, ਆਊਟਸਾਈਡਰ ਹੈ, ਉਹਨੂੰ ਐਗਜ਼ੰਪਸ਼ਨ ਮਿਲ ਸਕਦੀ ਹੈ, ਤਾਂ ਕੋਰਟ ਇੰਟਰਫੇਅਰ ਕੀਤਾ।
ਹਾਂਜੀ ਹਾਂਜੀ,
ਸੁਪਰੀਮ ਕੋਰਟ ਦਾ ਕੇਸ ਸੀ ਉਹ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੱਥੋਂ ਜਿੱਥੋਂ ਤੱਕ ਕੋਈ ਮਿਨੋਰਟੀ ਦੇ ਨਾਲ ਧੱਕਾ ਹੁੰਦਾ ਜਾਂ ਕੋਈ ਕਿਸੇ ਕਿਸਮ ਦਾ ਵੀ ਇਲੀਗਲ ਮਿਨੋਰਟੀਜ਼ ਦੇ ਨਾਲ ਇਲੀਗੈਲਿਟੀ ਕਮਿਟ ਹੁੰਦੀ ਹੈ, I would like to render my services toward the society as free of cost. So that's all.
ਬਹੁਤ ਬਹੁਤ ਧੰਨਵਾਦ ਜੀ। ਤੇ
ਉਹਨਾਂ ਨੇ ਮਰਨ ਦੀ ਗੱਲ।
ਪਰਮਵੀਰ ਜੀ, ਕਿ ਚਰਨਪਾਲ ਸਿੰਘ ਜੀ ਐਡਵੋਕੇਟ ਜਿਹੜੇ ਕਿ ਇਸ ਟਾਈਮ high court ਦੇ ਵਿੱਚ ਖੜ੍ਹੇ ਨੇ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜੀ ਆ ਕਿ ਹਰਿਆਣਾ ਦੇ ਵਿੱਚ ਜਿਹੜੀ ਆ ਕਿ ਇਸ ਸਮੇਂ ਬੱਚਿਆਂ ਦੇ ਜਿਹੜੇ ਸਵੇਰੇ ਇਮਤਿਹਾਨ ਨੇ, ਉਹਨਾਂ ਦੇ ਵਿੱਚ ਧਾਰਮਿਕ ਚਿੰਨ੍ਹ ਪਾ ਕੇ ਆਉਣ ਦੀ ਮਨਾਹੀ ਕੀਤੀ ਗਈ ਸੀ, ਤੇ ਉਸ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਕਿਸ ਤਰ੍ਹਾਂ ਇਹ ਅੱਜ ਦਾ ਜਿਹੜਾ ਕਿ ਸਾਰਾ ਰੋਲ ਸਾਹਮਣੇ ਆਇਆ ਤੇ ਅੱਗੇ ਇਸ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲਿਓ।
Academic forum of Sikh students ਦੇ ਧਿਆਨ ਹਿੱਤ ਕੱਲ ਸ਼ਾਮ ਨੂੰ ਇਹ ਵੀਰਾਂ ਵੱਲੋਂ, ਯੂਨੀਵਰਸਿਟੀ ਦੇ ਵਿਦਿਆਰਥੀ ਵੱਲੋਂ ਜੋ ਇਹ ਪੇਪਰ ਦੇ ਰਹੇ ਸੀਗੇ, ਉਹਨਾਂ ਵੱਲੋਂ ਇਹ ਆਇਆ ਕਿ ਇੱਦਾਂ ਵੀ ਨੋਟੀਫਿਕੇਸ਼ਨ ਆਈ ਹੈਗੀ ਆ ਜਿਹਦੇ ਵਿੱਚ ਇੱਦਾਂ ਕੋਈ ਵੀ ਰਿਲੀਜਨ ਦਾ ਐਸਪੈਕਟ ਤੁਸੀਂ ਨਹੀਂ ਲੈ ਕੇ ਜਾ ਸਕਦੇ, ਕੋਈ ਵੀ ਰਿਲੀਜੀਅਸ ਚੀਜ਼ ਹੈ ਨਾ, ਚਿੰਨ੍ਹ।
ਹਾਂਜੀ, ਹੈਲੋ। ਫਤਿਹ ਜੀ, ਫਤਿਹ ਜੀ। ਸਾਹਿਬ, ਕੀ ਹਾਲ ਹੈ ਜੀ? ਹਾਂਜੀ, ਬੜੀ ਮੁਸ਼ਕਿਲ ਨਾਲ ਹੋਇਆ, ਬਟ।
ਤਾਂ ਉਦੋਂ ਹੀ ਤੁਰੰਤ ਅਸੀਂ ਭਾਜੀ ਉਹਨਾਂ ਨਾਲ ਗੱਲ ਕੀਤੀ। ਭਾਜੀ ਉਹਨਾਂ ਨਾਲ ਸਾਡੀ ਸਾਂਝ ਹੈਗੀ ਆ, ਪਰਿਵਾਰਕ ਸਾਂਝ, ਤੇ ਇਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਭਾਜੀ ਕਹਿੰਦੇ ਕਿ it's a very serious matter, we have to do something for it. ਤਾਂ ਰਾਤ ਰਾਤ ਇਹਨਾਂ ਨੇ PIL file ਬਣਾਈ ਆਪਣੀ, ਹੈ ਨਾ, ਰਾਤ ਸਾਰੀ ਰਾਤ ਇਹ ਜਾਗਦੇ ਰਹੇ ਨੇ। ਅਸੀਂ ਵੀ ਉਹਦੇ 'ਤੇ ਵੱਖੋ ਵੱਖਰੇ ਜੱਜਮੈਂਟਸ ਲੱਭੀਆਂ ਤੇ ਅੱਜ ਜਦੋਂ ਜੇ ਇੱਕ ਪਾਸੇ ਭਾਜੀ ਨੇ ਜਦੋਂ high court ਦੇ ਵਿੱਚ ਇਹ PIL file ਕੀਤੀ ਹੈ, ਦੂਜੇ ਬੰਨੇ ਵਿਦਿਆਰਥੀ ਕੇਂਦਰ ਦੇ ਉੱਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਕਾਦਮਿਕ ਫੋਰਮ ਆਫ ਸਿੱਖ ਸਟੂਡੈਂਟਸ ਅਤੇ ਸੱਥ ਵੱਲੋਂ ਇੱਕ ਸਾਂਝੇ ਤੌਰ ਦੇ ਉੱਤੇ ਇੱਕ ਰੋਸ ਪ੍ਰਦਰਸ਼ਨ ਵੀ ਰੱਖਿਆ ਗਿਆ ਵਿਦਿਆਰਥੀ ਕੇਂਦਰ ਦੇ ਉੱਤੇ। ਉਸ ਉਪਰੰਤ ਉੱਥੋਂ ਸਾਰੇ ਵਿਦਿਆਰਥੀ ਨੁਮਾਇੰਦੇ ਇੱਥੇ ਇਸ ਜੱਜਮੈਂਟ ਦੇ ਸੁਣਨ ਦੇ ਲਈ ਪਹੁੰਚੇ, ਜਿਸ ਵਿੱਚ ਅਸੀਂ ਸਾਰੇ ਆਰਗੂਮੈਂਟ ਸੁਣੇ ਆਪ ਵੀ, ਤੇ ਉੱਥੇ ਗੱਲਬਾਤ ਸੁਣਨ ਤੋਂ ਬਾਅਦ ਜੋ ਫੈਸਲਾ ਉਹ ਸਾਡੇ ਹੱਕ ਵਿੱਚ ਭੁਗਤਿਆ ਗਾ। ਤੇ ਇੱਕ HPSC ਨੇ ਵੀ ਆਪਣੀ ਸਾਈਟ ਦੇ ਉੱਤੇ ਇੱਕ ਪਾ ਦਿੱਤੀ ਹੈਗੀ ਹੈ ਨੋਟਿਸ ਬੋਰਡ, ਜੋ ਇੱਕ ਪ੍ਰਿਓਰ ਦਾ ਜੱਜਮੈਂਟ ਪਾਇਆ ਗਾ ਕਿ ਕੋਈ ਵੀ ਬੰਦਾ ਧਾਰਮਿਕ ਚਿੰਨ੍ਹ ਪਾ ਸਕਦਾ। ਤਾਂ ਕੁੱਲ ਮਿਲਾ ਕੇ ਸਿੱਖ ਵਿਦਿਆਰਥੀਆਂ ਦੀ, ਉਹਨਾਂ ਵਿਦਿਆਰਥੀਆਂ ਦੇ ਜਿਨ੍ਹਾਂ ਨੇ ਸਾਡੇ ਧਿਆਨ ਹਿੱਤ ਗੱਲ ਲਿਆਂਦੀ, ਤੇ ਖਾਸ ਧੰਨਵਾਦ ਅਸੀਂ ਕਰਾਂਗੇ ਪੰਥ ਦੀਆਂ ਸਿਰਮੌਰ ਹਸਤੀਆਂ ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਰਾਤੀ ਹੀ ਸਾਡੇ ਨਾਲ ਲਗਾਤਾਰ ਤਾਂ ਰਾਬਤਾ ਦੇ ਵਿੱਚ ਨੇ। ਹੁਣ ਵੀ ਉਹ ਵਕੀਲ ਸਾਹਿਬ ਹੋਰਾਂ ਨਾਲ ਗੱਲ ਕਰ ਰਹੇ ਨੇ ਫੋਨ 'ਤੇ ਕਿ ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ 'ਤੇ ਸਖਤ ਐਕਸ਼ਨ ਲਿਆ, ਸਰਕਾਰਾਂ ਦੇ ਨਾਲ ਰਾਬਤੇ ਦੇ ਵਿੱਚ ਜਾ ਕੇ ਇਸ 'ਤੇ ਸੀਰੀਅਸ ਨੋਟ ਲੈਣ ਦੀ ਗੱਲ ਕੀਤੀ ਹੈ। ਤਾਂ ਅਕਾਦਮਿਕ ਫੋਰਮ ਆਫ ਸਿੱਖ ਸਟੂਡੈਂਟਸ ਵੱਲੋਂ ਸਾਰੇ ਵਿਦਿਆਰਥੀਆਂ ਨੂੰ ਤੇ ਸਮੂਹ ਜਿਨ੍ਹਾਂ ਨੇ ਇਸ ਵਿਧੀ ਦੇ ਵਿੱਚ ਆਪਣਾ ਯੋਗਦਾਨ ਪਾਇਆ, ਸਾਰਿਆਂ ਨੂੰ ਵਧਾਈ ਦਿੰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।